Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਤ ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ ਵਾਲੇ ਜੀਵਨ ਭਾਗ ਦਸ। ਦਰਸ਼ਨ ਤੇ ਵਰ। ਅੱਧੀ ਰਾਤ ਦਾ ਵੇਲਾ ਹੈ, ਸਟੇਸ਼ਨ ਤੇ ਚੁੱਪ ਚਾਂ ਹੈ। ਚਵੀਂ ਪਾਸੀ ਭਾਰੀ ਜੰਗਲ ਤੇ ਘੁੱਪ ਹਨੇਰਾ ਵੀ ਇੰਨਾ ਕਿ ਜੋ ਹੱਥ ਤੇ ਹੱਥ ਮਾਰਿਆਂ ਵੀ ਨਹੀਂ ਸੀ ਸੁੱਝਦਾ। ਅੱਜ ਕੋਈ ਪਤਾ ਨਹੀਂ ਜੋ ਆਪ ਕਿੱਥੇ ਖੜ੍ਹੇ ਨੇ। ਇਸੇ ਹਾਲਤ ਵਿੱਚ ਮੇਰੇ ਬਾਬਾ ਜੀ ਇੱਕ ਬ੍ਰਿਛ ਥੱਲੇ ਬੈਠ ਗਏ। ਬੈਠਦਿਆਂ ਹੀ ਕਿਸੇ ਅਗਾਧ ਗੜੂੰਦਤਾ ਵਿੱਚ ਚਲੇ ਗਏ, ਸਮਾਧੀ ਲੱਗ ਗਈ। ਅਚਾਨਕ ਹੀ ਇੱਕ ਭਾਰੀ ਪ੍ਰਕਾਸ਼ ਹੋਇਆ। ਪ੍ਰਕਾਸ਼ ਵੀ ਉਹ ਜਿਸ ਦੀ ਵਿਆਖਿਆ ਅਸੰਭਵ ਹੋਵੇ। ਜਿਵੇਂ ਲੱਖਾਂ ਹੀ ਸੂਰਜ ਇਕੱਠੇ ਹੋ ਕੇ ਅੱਜ ਮੇਰੇ ਬਾਬਾ ਜੀ ਦੇ ਮੁਖੜੇ ਤੇ ਪਏ। ਅੱਖਾਂ ਚੁੰਧਿਆ ਕੇ ਖੁੱਲ੍ਹ ਗਈਆਂ। ਕੀ ਵੇਖਿਆ ਜੋ ਅਰਸ਼ਾਂ ਦੇ ਵਾਲੀ ਫਰਸ਼ਾਂ ਤੇ ਖਲੋਤੇ ਸਨ ਤੇ ਇਹ ਫਰਮਾ ਰਹੇ ਸਨ, ਪਿਆਰੇ ਬਾਬਾ ਜੀ, ਸਾਨੂੰ ਛੱਡ ਕੇ ਹੁਣ ਕਿਸ ਪਾਸੇ ਚੱਲੇ ਹੋ? ਬਾਬਾ ਜੀ ਸਾਵਧਾਨ ਹੋਏ, ਹਸਤ ਕਮਲ ਆਪੇ ਹੀ ਜੁੜ ਗਏ ਤੇ ਪਵਿੱਤਰ ਬੁੱਲ੍ਹ ਹਿੱਲਦੇ ਦਿਸੇ, ਮਾਨੋ ਕਿ ਕੁਝ ਬੋਲਣਾ ਚਾਹੁੰਦੇ ਨੇ। ਪਰ ਘਟ ਘਟ ਦੀਆਂ ਜਾਣਨ ਵਾਲੇ ਚੋਜੀ ਪ੍ਰੀਤਮ ਜੀ ਅੱਗੇ ਬੋਲ ਤਾਂ ਕੀ ਹੋਣਾ ਸੀ, ਮਨ ਹੀ ਮਨ ਰੋ ਰੋ ਦੱਸ ਰਹੇ ਸਨ ਆਪਣੇ ਮਨ ਦੀ ਬਿਰਥਾ ਤੇ ਸ਼ਿਕਾਇਤਾਂ। ਜਿਹੜੇ ਪਵਿੱਤਰ ਬੁੱਲ੍ਹਾਂ ਤੋਂ ਕੁਝ ਚਿਰ ਪਹਿਲਾਂ ਝੁਣਕਾਰ ਤੇ ਦੂਰ ਦੂਰ ਤੱਕ ਗੂੰਜ ਪਾ ਦੇਣ ਵਾਲੇ ਮਿੱਠੇ ਬੋਲ ਗੀਤ ਅਲਾਪੇ ਜਾ ਰਹੇ ਸਨ, ਜਿਹੜੀ ਪਵਿੱਤਰ ਰਸਨਾ ਤੋਂ ਥੋੜ੍ਹਾ ਸਮਾਂ ਪਹਿਲਾਂ ਇਹੀ ਉੱਚੀ ਉੱਚੀ ਮਨਮੋਹਣੀ ਪਿਆਰੀ ਤੇ ਸਨਿਮਰ ਬੇਨਤੀ ਵਿੱਚ ਅਰਦਾਸ ਹੋ ਰਹੀ ਸੀ, ਪ੍ਰੀਤਮ ਦੇ ਚਰਨ ਪਰਸ ਕੇ ਚੁੱਪ ਸੀ, ਸ਼ਾਂਤ ਸੀ, ਮਾਨੋ ਬੋਲਣ ਤੋਂ ਅਸਮਰੱਥ ਹੋਵੇ। ਜਿਸ ਤਰ੍ਹਾਂ ਕੋਈ ਗਿਲਾ ਜਾਂ ਸ਼ਿਕਾਇਤ ਬਾਕੀ ਹੀ ਨਾ ਰਹੀ ਹੋਵੇ। ਨਹੀਂ ਨਹੀਂ, ਉਹ ਅਤ ਵੈਰਾਗੀ ਆਤਮਾ, ਆਪਣੇ ਅਰਸ਼ੀ ਪ੍ਰੀਤਮ ਦੀ ਨਗਰੀ ਤੋਂ ਵਿਛੜ ਰਹੀ ਆਤਮਾ ਆਪਣਾ ਦੁੱਖ ਫੋਲਣ ਤੋਂ ਅਸਮਰੱਥ ਸੀ। ਬਾਬਾ ਜੀ ਨੇ ਨੀਵੀਂ ਪਾਈ ਹੋਈ ਸੀ। ਅੱਖੀਆਂ ਤੋਂ ਛੰਮ ਛੰਮ ਹੰਝੂਆਂ ਦੀ ਵਰਖਾ ਜਾਰੀ ਸੀ। ਅਰਸ਼ਾਂ ਦੇ ਵਾਲੀ ਅੱਗੇ ਕੁਝ ਰੋ ਰੋ ਕੇ, ਕੁਝ ਵਿਸਮਾਦ ਤੇ ਖੁਸ਼ੀ ਦੀ ਹਾਲਤ ਵਿੱਚ ਛੰਮ ਛੰਮ ਹੰਝੂ ਕੇਰ ਕੇ ਧਰਤੀ ਮਾਤਾ ਦੀ ਨਿਰਮਲ ਹਿੱਕ ਤੇ ਆਪਣੇ ਦੀਦਿਆਂ ਦੀ ਕਲਮ ਨਾਲ ਲਿਖ ਲਿਖ ਬੁਝਾ ਰਹੀ ਸੀ।
ਇਹ ਕਿੱਡਾ ਤੇ ਪਿਆਰਾ ਤੇ ਅਲੌਕਿਕ ਸਮਾਂ ਹੋਵੇਗਾ, ਇਹ ਕਿਤਨਾ ਮਨਮੋਹਣਾ, ਗੰਭੀਰਤਾ ਭਰਿਆ ਪਿਆਰਾ ਸਮਾਂ ਹੋਵੇਗਾ ਜਦੋਂ ਮੇਰੇ ਅਰਸ਼ੀ ਪ੍ਰੀਤਮ ਜੀ ਧਰਤੀ ਮਾਤਾ ਦੀ ਨਿਰਮਲ ਹਿੱਕ ਤੇ ਆਪਣੇ ਪਵਿੱਤਰ ਹਸਤ ਕਮਲਾਂ ਨਾਲ ਹੰਝੂ ਪੂੰਝ ਕੇ ਬਾਬਾ ਜੀ ਪਾਸੋਂ ਸ਼ਿਕਾਇਤਾਂ ਪੁੱਛ ਰਹੇ ਸਨ ਤੇ ਆਪਣੀ ਜੱਫੀ ਵਿੱਚ ਲਈ ਬਾਬਾ ਜੀ ਨੂੰ, ਇਸ ਨਿਮਾਣੇ ਤੇ ਨਿਤਾਣੇ ਸੇਵਕ ਨੂੰ ਲੋਕ ਤੇ ਪਰਲੋਕ ਦਾ ਮਾਣ ਬਖਸ਼ ਕੇ ਇਉਂ ਫਰਮਾ ਰਹੇ ਹੋਣਗੇ, ਪਿਆਰੇ ਬਾਬਾ ਜੀ, ਸਾਡੇ ਪੁਰਾਣੇ ਲੰਗਰ ਨਗੀਨਾ ਘਾਟ ਲਾਗੇ ਦੇਗ ਤੇਗ ਚਲਾਓ। ਅੱਜ ਤੋਂ ਖੀਸਾ ਸਾਡਾ ਤੇ ਹੱਥ ਤੁਹਾਡਾ ਰਿਹਾ। ਹੁਣ ਅਸੀਂ ਕਦੀ ਵੀ ਭੁੱਖੇ ਨਹੀਂ ਜਾਵਾਂਗੇ। ਅਰਸ਼ੀ ਪ੍ਰੀਤਮ ਮਨਮੋਹਣੇ ਮਾਹੀ ਤੋਂ ਇਹ ਵਰ ਬਖਸ਼ਾਸ਼ ਸੁਣ ਕੇ ਮੇਰੇ ਬਾਬਾ ਜੀ ਕਿਸੇ ਅਥਾਹ ਵਜਦ ਤੇ ਖੁਸ਼ੀ ਵਿੱਚ ਆ ਗਏ। ਆਪ ਜੀ ਨੇ ਧੌਣ ਉਤਾਂਹ ਚੁੱਕੀ ਤੇ ਬੜੇ ਪ੍ਰੇਮ ਪਿਆਰ ਵਿੱਚ ਆ ਕੇ ਬੜੀ ਗਹੁ ਨਾਲ ਫਿਰ ਤੱਕਿਆ, ਮਾਨੋ ਨੈਣ ਅਰਸੀ ਮਾਹੀ ਦੇ ਕੁਝ ਚਿਰ ਹੋਰ ਦਰਸ਼ਨ ਪਰਸਣਾ ਚਾਹੁੰਦੇ ਹੋਣ। ਹੁਣ ਅਰਸ਼ਾਂ ਫਰਸ਼ਾਂ ਦੇ ਵਾਲੀ ਅਰਸ਼ਾਂ ਵਿੱਚ ਜਾ ਚੁੱਕੇ ਸਨ ਤੇ ਹਰ ਪਾਸੇ ਹਨੇਰਾ ਹੀ ਹਨੇਰਾ ਸੀ। ਮਨ ਨੇ ਇੱਕ ਵੈਰਾਗਮਈ ਪ੍ਰੇਮ ਹੁਲਾਰਾ ਮਾਰਿਆ ਤੇ ਪਵਿੱਤਰ ਚਰਨਾਂ ਨੇ ਨਗੀਨਾ ਘਾਟ ਦਾ ਰਾਹ ਫੜਿਆ। ਕੁਝ ਸਮਾਂ ਤੁਰਨ ਪਿੱਛੋਂ ਹੁਣ ਚਰਨ ਇੱਥੇ ਆ ਕੇ ਰੁਕ ਗਏ, ਜਿੱਥੇ ਹੁਣ ਗੁਰੂ ਸਾਹਿਬ ਜੀ ਦਾ ਕੇਸਰੀ ਨਿਸ਼ਾਨ ਝੂਲਦਾ ਹੈ। ਇੰਨੇ ਨੂੰ ਚੰਦਰ ਦੇਵਤਾ ਨੇ ਵੀ ਸਾਰੀ ਰਾਤ ਦੀ ਨੀਂਦ ਤੋਂ ਅੱਖ ਖੋਲ੍ਹ ਕੇ ਆਕਾਸ਼ ਦੀ ਨੀਲੀ ਚਾਦਰ ਤੋਂ ਮੂੰਹ ਬਾਹਰ ਕੱਢ ਲਿਆ ਸੀ ਤੇ ਹਰ ਪਾਸੇ ਚਾਂਦੀ ਵਰਗੀ ਚਾਂਦਨੀ ਫੈਲ ਗਈ। ਅਗਲੀ ਸਾਖੀ ਅਗਲੇ ਭਾਗ ਵਿੱਚ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ।